ਝਾਰਖੰਡ ਦੇ Deoghar ਵਿੱਚ ਇੱਕ ਵੱਡਾ ਸੜਕ ਹਾਦਸਾ ਵਾਪਰਿਆ ਹੈ। ਇਹ ਹਾਦਸਾ ਮੋਹਨਪੁਰ ਥਾਣਾ ਖੇਤਰ ਦੇ ਜਾਮਨੀਆ ਵਿੱਚ ਵਾਪਰਿਆ। ਜ਼ਖਮੀ ਕਾਵੜੀਆਂ ਨੂੰ ਸਦਰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹੁਣ ਤੱਕ 4 ਲਾਸ਼ਾਂ ਸਦਰ ਹਸਪਤਾਲ ਵਿੱਚ ਲਿਆਂਦੀਆਂ ਗਈਆਂ ਨੇ। ਦਰਅਸਲ ਕਾਵੜੀਆਂ ਨਾਲ ਭਰੀ ਬੱਸ ਤੇ ਇੱਕ ਟਰੱਕ ਵਿਚਕਾਰ ਭਿਆਨਕ ਟੱਕਰ ਹੋ ਗਈ, ਜਿਸ ਤੋਂ ਬਾਅਦ ਕਾਫੀ ਚੀਕ ਚਿਹਾੜਾ ਮਚ ਗਿਆ। ਹੁਣ ਤੱਕ 4 ਲਾਸ਼ਾਂ ਹਸਪਤਾਲ ਲਿਆਂਦੀਆਂ ਗਈਆਂ ਨੇ, ਜਦਕਿ ਕਿਹਾ ਜਾ ਰਿਹਾ ਕਿ 8 ਕਾਵੜੀਆਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਸਾਰੇ ਸ਼ਰਧਾਲੂ ਬਾਬਾ ਧਾਮ ਤੋਂ ਬੁਸਕੀਨਾਥ ਧਾਮ ਜਾ ਰਹੇ ਸਨ, ਜਦੋਂ ਇਹ ਹਾਦਸੇ ਦਾ ਸ਼ਿਕਾਰ ਹੋਏ ਨੇ। ਬੱਸ ਵਿੱਚ ਸਫ਼ਰ ਕਰ ਰਹੇ ਇੱਕ ਜ਼ਖਮੀ ਯਾਤਰੀ ਅਨੁਸਾਰ ਡਰਾਈਵਰ ਜਾਂ ਤਾਂ ਸ਼ਰਾਬੀ ਸੀ ਜਾਂ ਉਸ ਨੂੰ ਨੀਂਦ ਆ ਗਈ ਸੀ, ਜਿਸ ਕਾਰਨ ਬੱਸ ਬੇਕਾਬੂ ਹੋ ਗਈ ਤੇ ਸੜਕ ਕਿਨਾਰੇ ਰੱਖੀਆਂ ਇੱਟਾਂ ਨਾਲ ਟਕਰਾ ਗਈ ਤੇ ਫਿਰ ਟਰੱਕ ਨਾਲ ਟਕਰਾ ਗਈ। ਝਾਰਖੰਡ ਦੇ Deoghar ਵਿੱਚ ਇੱਕ ਵੱਡਾ ਸੜਕ ਹਾਦਸਾ ਵਾਪਰਿਆ ਹੈ। ਇਹ ਹਾਦਸਾ ਮੋਹਨਪੁਰ ਥਾਣਾ ਖੇਤਰ ਦੇ ਜਾਮਨੀਆ ਵਿੱਚ ਵਾਪਰਿਆ। ਜ਼ਖਮੀ ਕਾਵੜੀਆਂ ਨੂੰ ਸਦਰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹੁਣ ਤੱਕ 4 ਲਾਸ਼ਾਂ ਸਦਰ ਹਸਪਤਾਲ ਵਿੱਚ ਲਿਆਂਦੀਆਂ ਗਈਆਂ ਨੇ। ਦਰਅਸਲ ਕਾਵੜੀਆਂ ਨਾਲ ਭਰੀ ਬੱਸ ਤੇ ਇੱਕ ਟਰੱਕ ਵਿਚਕਾਰ ਭਿਆਨਕ ਟੱਕਰ ਹੋ ਗਈ, ਜਿਸ ਤੋਂ ਬਾਅਦ ਕਾਫੀ ਚੀਕ ਚਿਹਾੜਾ ਮਚ ਗਿਆ। ਹੁਣ ਤੱਕ 4 ਲਾਸ਼ਾਂ ਹਸਪਤਾਲ ਲਿਆਂਦੀਆਂ ਗਈਆਂ ਨੇ, ਜਦਕਿ ਕਿਹਾ ਜਾ ਰਿਹਾ ਕਿ 8 ਕਾਵੜੀਆਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਸਾਰੇ ਸ਼ਰਧਾਲੂ ਬਾਬਾ ਧਾਮ ਤੋਂ ਬੁਸਕੀਨਾਥ ਧਾਮ ਜਾ ਰਹੇ ਸਨ, ਜਦੋਂ ਇਹ ਹਾਦਸੇ ਦਾ ਸ਼ਿਕਾਰ ਹੋਏ ਨੇ। ਬੱਸ ਵਿੱਚ ਸਫ਼ਰ ਕਰ ਰਹੇ ਇੱਕ ਜ਼ਖਮੀ ਯਾਤਰੀ ਅਨੁਸਾਰ ਡਰਾਈਵਰ ਜਾਂ ਤਾਂ ਸ਼ਰਾਬੀ ਸੀ ਜਾਂ ਉਸ ਨੂੰ ਨੀਂਦ ਆ ਗਈ ਸੀ, ਜਿਸ ਕਾਰਨ ਬੱਸ ਬੇਕਾਬੂ ਹੋ ਗਈ ਤੇ ਸੜਕ ਕਿਨਾਰੇ ਰੱਖੀਆਂ ਇੱਟਾਂ ਨਾਲ ਟਕਰਾ ਗਈ ਤੇ ਫਿਰ ਟਰੱਕ ਨਾਲ ਟਕਰਾ ਗਈ। ਝਾਰਖੰਡ ਦੇ Deoghar ਵਿੱਚ ਇੱਕ ਵੱਡਾ ਸੜਕ ਹਾਦਸਾ ਵਾਪਰਿਆ ਹੈ। ਇਹ ਹਾਦਸਾ ਮੋਹਨਪੁਰ ਥਾਣਾ ਖੇਤਰ ਦੇ ਜਾਮਨੀਆ ਵਿੱਚ ਵਾਪਰਿਆ। ਜ਼ਖਮੀ ਕਾਵੜੀਆਂ ਨੂੰ ਸਦਰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹੁਣ ਤੱਕ 4 ਲਾਸ਼ਾਂ ਸਦਰ ਹਸਪਤਾਲ ਵਿੱਚ ਲਿਆਂਦੀਆਂ ਗਈਆਂ ਨੇ। ਦਰਅਸਲ ਕਾਵੜੀਆਂ ਨਾਲ ਭਰੀ ਬੱਸ ਤੇ ਇੱਕ ਟਰੱਕ ਵਿਚਕਾਰ ਭਿਆਨਕ ਟੱਕਰ ਹੋ ਗਈ, ਜਿਸ ਤੋਂ ਬਾਅਦ ਕਾਫੀ ਚੀਕ ਚਿਹਾੜਾ ਮਚ ਗਿਆ। ਹੁਣ ਤੱਕ 4 ਲਾਸ਼ਾਂ ਹਸਪਤਾਲ ਲਿਆਂਦੀਆਂ ਗਈਆਂ ਨੇ, ਜਦਕਿ ਕਿਹਾ ਜਾ ਰਿਹਾ ਕਿ 8 ਕਾਵੜੀਆਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਸਾਰੇ ਸ਼ਰਧਾਲੂ ਬਾਬਾ ਧਾਮ ਤੋਂ ਬੁਸਕੀਨਾਥ ਧਾਮ ਜਾ ਰਹੇ ਸਨ, ਜਦੋਂ ਇਹ ਹਾਦਸੇ ਦਾ ਸ਼ਿਕਾਰ ਹੋਏ ਨੇ। ਬੱਸ ਵਿੱਚ ਸਫ਼ਰ ਕਰ ਰਹੇ ਇੱਕ ਜ਼ਖਮੀ ਯਾਤਰੀ ਅਨੁਸਾਰ ਡਰਾਈਵਰ ਜਾਂ ਤਾਂ ਸ਼ਰਾਬੀ ਸੀ ਜਾਂ ਉਸ ਨੂੰ ਨੀਂਦ ਆ ਗਈ ਸੀ, ਜਿਸ ਕਾਰਨ ਬੱਸ ਬੇਕਾਬੂ ਹੋ ਗਈ ਤੇ ਸੜਕ ਕਿਨਾਰੇ ਰੱਖੀਆਂ ਇੱਟਾਂ ਨਾਲ ਟਕਰਾ ਗਈ ਤੇ ਫਿਰ ਟਰੱਕ ਨਾਲ ਟਕਰਾ ਗਈ। ਝਾਰਖੰਡ ਦੇ Deoghar ਵਿੱਚ ਇੱਕ ਵੱਡਾ ਸੜਕ ਹਾਦਸਾ ਵਾਪਰਿਆ ਹੈ। ਇਹ ਹਾਦਸਾ ਮੋਹਨਪੁਰ ਥਾਣਾ ਖੇਤਰ ਦੇ ਜਾਮਨੀਆ ਵਿੱਚ ਵਾਪਰਿਆ। ਜ਼ਖਮੀ ਕਾਵੜੀਆਂ ਨੂੰ ਸਦਰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹੁਣ ਤੱਕ 4 ਲਾਸ਼ਾਂ ਸਦਰ ਹਸਪਤਾਲ ਵਿੱਚ ਲਿਆਂਦੀਆਂ ਗਈਆਂ ਨੇ। ਦਰਅਸਲ ਕਾਵੜੀਆਂ ਨਾਲ ਭਰੀ ਬੱਸ ਤੇ ਇੱਕ ਟਰੱਕ ਵਿਚਕਾਰ ਭਿਆਨਕ ਟੱਕਰ ਹੋ ਗਈ, ਜਿਸ ਤੋਂ ਬਾਅਦ ਕਾਫੀ ਚੀਕ ਚਿਹਾੜਾ ਮਚ ਗਿਆ। ਹੁਣ ਤੱਕ 4 ਲਾਸ਼ਾਂ ਹਸਪਤਾਲ ਲਿਆਂਦੀਆਂ ਗਈਆਂ ਨੇ, ਜਦਕਿ ਕਿਹਾ ਜਾ ਰਿਹਾ ਕਿ 8 ਕਾਵੜੀਆਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਸਾਰੇ ਸ਼ਰਧਾਲੂ ਬਾਬਾ ਧਾਮ ਤੋਂ ਬੁਸਕੀਨਾਥ ਧਾਮ ਜਾ ਰਹੇ ਸਨ, ਜਦੋਂ ਇਹ ਹਾਦਸੇ ਦਾ ਸ਼ਿਕਾਰ ਹੋਏ ਨੇ। ਬੱਸ ਵਿੱਚ ਸਫ਼ਰ ਕਰ ਰਹੇ ਇੱਕ ਜ਼ਖਮੀ ਯਾਤਰੀ ਅਨੁਸਾਰ ਡਰਾਈਵਰ ਜਾਂ ਤਾਂ ਸ਼ਰਾਬੀ ਸੀ ਜਾਂ ਉਸ ਨੂੰ ਨੀਂਦ ਆ ਗਈ ਸੀ, ਜਿਸ ਕਾਰਨ ਬੱਸ ਬੇਕਾਬੂ ਹੋ ਗਈ ਤੇ ਸੜਕ ਕਿਨਾਰੇ ਰੱਖੀਆਂ ਇੱਟਾਂ ਨਾਲ ਟਕਰਾ ਗਈ ਤੇ ਫਿਰ ਟਰੱਕ ਨਾਲ ਟਕਰਾ ਗਈ।